ਆਯੁਸ਼ਮਾਨ ਭਾਰਤ ਸਕੀਮ ਦਾ ਲਾਭ ਜਿਹੜਾ ਪੰਜਾਬੀਆਂ ਨੂੰ ਮਿਲਣਾ ਚਾਹੀਦਾ ਸੀਗਾ, ਅੱਜ ਸਾਰੇ ਪ੍ਰਾਈਵੇਟ ਹਸਪੀਟਲਸ ਨੇ ਉਹਨਾਂ ਨੂੰ ਬੰਦ ਕੀਤਾ ਹੋਇਆ।
ਕਿ ਇਹ ਬੜਾ ਸਿੱਧਾ ਸਿੱਧਾ ਜਿਹੜਾ ਨੁਕਸਾਨ ਔਰ ਘਾਣ ਆ, ਪੰਜਾਬ ਦੀ ਜਨਤਾ ਭੋਲੀ ਭਾਲੀ ਭੁਗਤ ਰਹੀ ਆ।
ਪੰਜਾਬ ਦੇ ਸਿਹਤ ਮੰਤਰੀ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ ਝੂਠ ਬੋਲਣ ਵਾਸਤੇ ਪੰਜਾਬ ਦੀ ਜਨਤਾ ਨੂੰ।
ਨੁਕਸਾਨ ਕਿਹਦਾ ਹੋ ਰਿਹਾ? ਪੰਜਾਬ ਦੀ ਜਨਤਾ ਦਾ। ਉਹ ਜਿਹੜੇ 2 ਕਰੋੜ ਲੋਕ ਬੈਨੀਫੀਸ਼ੀਅਰੀ ਜਿਨ੍ਹਾਂ ਨੂੰ ਇਹ ਤੋਂ ਇਲਾਜ ਮਿਲਣਾ, ਉਹ ਭੁਗਤ ਰਹੇ ਆ।
ਫੰਡ ਉਹੀ ਰੁਕੇ ਨੇ ਜਿਹੜੇ ਤੁਹਾਨੂੰ ਪੈਸੇ ਭੇਜੇ, ਤੁਸੀਂ ਜਿਸ ਪਰਪਸ ਲਈ ਭੇਜੇ, ਉਸ ਪਰਪਸ ਲਈ ਤੁਸੀਂ ਯੂਜ਼ ਨਹੀਂ ਕੀਤੇ। ਕਿ ਕਿਸ਼ਤ ਭੇਜੀ ਹੈ ਤੁਹਾਨੂੰ, ਉਹਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਦੇ ਦਿਓ, ਅਗਲੀ ਕਿਸ਼ਤ ਲੈ ਲਓ। ਜੇ ਪਿਛਲੀ ਕਿਸ਼ਤ ਦਾ ਹਿਸਾਬ ਹੀ ਨਹੀਂ ਦੇਣਾ ਤੁਸੀਂ, ਉੱਥੇ ਲਗਾਉਣਾ ਨਹੀਂ ਜਿਸ ਪਰਪਸ ਲਈ ਆਇਆ, ਤੇ ਫਿਰ ਅਗਲਾ ਫੰਡ ਕਿੱਥੋਂ ਆਏਗਾ?
ਅੱਜ ਕੇਂਦਰ ਸਰਕਾਰ ਨੇ ਸਿੱਧਾ ਸਿੱਧਾ ਇੱਕ ਐਫੀਡੇਵਿਟ ਦੇਤਾ ਵੀ ਆਹ ਦੇਖੋ, ਅਸੀਂ ਤਾਂ 350 ਕਰੋੜ ਤੋਂ ਪਲੱਸ ਜਿਹੜਾ ਰੁਪਈਆ ਦਿੱਤਾ। ਹੁਣ ਉਹ 2 ਕਰੋੜ ਲੋਕ ਕੋਈ ਮੇਜਰ ਇਲਾਜ ਕਰਾਉਣਾ ਤਾਂ ਕਿੱਥੇ ਜਾਣਗੇ? ਉਹਨਾਂ ਨੂੰ ਇਸ ਕਾਰਡ ਦੇ ਰਾਹੀਂ ਇਲਾਜ ਮਿਲ। ਪਬਲਿਕ ਹਿੱਤ ਦੀ ਸਕੀਮ ਹੈ, ਇਹ ਤਾਂ ਚੱਲਦੀ ਰਹਿਣੀ ਚਾਹੀਦੀ, ਇਹਨੂੰ ਬੰਦ ਹੋਣਾ ਹੀ ਨਹੀਂ ਚਾਹੀਦਾ। ਇਹ ਸਰਕਾਰ ਦਾ ਸਭ ਤੋਂ ਵੱਡਾ ਧਰਮ ਆ, ਜਿਸ ਗੱਲ ਨੂੰ ਲੈ ਕੇ ਇਹ ਸੱਤਾ 'ਚ ਆਏ ਆ।
ਹੈਲੋ, ਨਮਸਤੇ, ਸਤਿ ਸ਼੍ਰੀ ਅਕਾਲ ਆਦਾਬ ਦੋਸਤੋ, ਮੈਂ ਤੁਹਾਡਾ ਦੋਸਤ ਹਰਦੀਪ ਦੁਆ ਔਰ ਤੁਸੀਂ ਦੇਖ ਰਹੇ ਹੋ Ludhiana Live। ਅਗਰ ਦੇਖੀਏ ਤਾਂ ਬੀਤੇ ਕੁਝ ਦਿਨਾਂ ਤੋਂ ਜਿਹੜੇ Ayushman Card ਦੀ ਜਿਹੜੀ ਸਰਵਿਸ ਹੈਗੀ ਹੈ ਪੰਜਾਬ ਦੇ ਵਿੱਚ ਬੰਦ ਹੋ ਚੁੱਕੀ ਹੈ ਤੇ ਸਾਡੇ ਨਾਲ ਗੱਲ ਕਰਨ ਮੌਜੂਦ ਨੇ BJP ਤੋਂ ਅਨਿਲ ਸਰੀਨ ਜੀ, ਤੇ ਆਓ ਗੱਲਬਾਤ ਕਰਦੇ ਹਾਂ। ਹਾਂਜੀ, ਸਤਿ ਸ਼੍ਰੀ ਅਕਾਲ।
ਅੱਜ ਜਿਸ ਤਰੀਕੇ ਦੇ ਨਾਲ ਆਯੁਸ਼ਮਾਨ ਭਾਰਤ ਸਕੀਮ ਦਾ ਲਾਭ ਜਿਹੜਾ ਪੰਜਾਬੀਆਂ ਨੂੰ ਮਿਲਣਾ ਚਾਹੀਦਾ ਸੀਗਾ, ਅੱਜ ਸਾਰੇ ਪ੍ਰਾਈਵੇਟ ਹਸਪੀਟਲਸ ਨੇ ਉਹਨਾਂ ਨੂੰ ਬੰਦ ਕੀਤਾ ਹੋਇਆ। ਉਹਦਾ ਕਾਰਨ ਹੈ ਕਿ ਜਿਹੜੇ ਉਹਨਾਂ ਦੇ ਡਿਊਜ਼ ਸੀਗੇ, ਉਹ ਪੰਜਾਬ ਸਰਕਾਰ ਨੇ ਨਹੀਂ ਦਿੱਤੇ। ਪੰਜਾਬ ਦੇ ਸਿਹਤ ਮੰਤਰੀ ਇਹ ਕਹਿੰਦੇ ਆ ਰਹੇ ਸੀਗੇ ਕਿ ਜੀ ਕੇਂਦਰ ਸਰਕਾਰ ਨੇ ਪੈਸੇ ਨਹੀਂ ਦਿੱਤੇ, ਜਦ ਕਿ ਕੱਲ੍ਹ ਜਦੋਂ ਮਾਨਰੇਬਲ ਹਾਈ ਕੋਰਟ ਦੇ ਵਿੱਚ ਜਿਹੜਾ ਮਾਨਯੋਗ ਹਾਈ ਕੋਰਟ 'ਚ ਮਾਮਲਾ ਜਦੋਂ ਆਇਆ ਤੇ ਕੇਂਦਰ ਨੇ ਸਪਸ਼ਟ ਕਰ ਦਿੱਤਾ ਕਿ ਅਸੀਂ 355.48 ਕਰੋੜ 23-24 ਤੱਕ ਅਸੀਂ ਇਹਨਾਂ ਨੂੰ ਦੇ ਚੁੱਕੇ ਹਾਂ। ਸੋ ਇਸ ਪੰਜਾਬ ਦੀ ਨਿਕੰਮੀ ਔਰ ਨਿਠੱਲੀ ਸਰਕਾਰ ਪੰਜਾਬ ਦੀ ਜਨਤਾ ਨਾਲ ਖਿਲਵਾੜ ਕਰ ਰਹੀ ਹੈ, ਕਿਉਂਕਿ ਆਯੁਸ਼ਮਾਨ ਭਾਰਤ ਦੇ ਵਿੱਚ ਲਾਭ ਉਹਨਾਂ ਲੋਕ ਗਰੀਬਾਂ ਨੂੰ ਮਿਲਦਾ ਹੈ ਜਿਹੜੇ ਮੈਡੀਕਲ, ਜਿਨ੍ਹਾਂ ਨੂੰ 5 ਲੱਖ ਤੱਕ ਦਾ ਸਿਹਤ ਜਿਹੜਾ ਬੀਮਾ ਜਿਹੜਾ ਹੈਗਾ ਉਹਦਾ ਹੁੰਦਾ, ਔਰ ਉਹਦਾ ਇਲਾਜ ਕਰਾ ਸਕਦੇ ਨੇ ਆਪਣੇ। ਕਿਸੇ ਨੂੰ ਕੋਈ ਹਾਰਟ ਦੀ ਪ੍ਰੋਬਲਮ ਆ ਜਾਏ, ਕਿਸੇ ਨੂੰ ਕੋਈ ਟਰਾਮਾ ਦੀ ਪ੍ਰੋਬਲਮ ਆ ਜਾਏ, ਤੇ ਜੇ ਉਹ ਇਲਾਜ ਨਹੀਂ ਮਿਲੇਗਾ ਤੇ ਕਿਆ ਉਹਦੀ ਜਾਨ ਮਾਲ ਨਾਲ ਖਿਲਵਾੜ ਨਹੀਂਗਾ? ਸੋ ਇਹ ਪੰਜਾਬ ਸਰਕਾਰ ਜਿਹੜੀ ਹੈਗੀ ਹੈ, ਜਿਹੜੇ ਫੰਡਸ ਆਏ ਨੇ ਉਹਦੀ ਦੁਰਵਰਤੋਂ ਕਰਦੀ ਹੈ। ਜਿਹੜੇ ਲੋਕਾਂ ਦੀ ਸਿਹਤ ਵਾਸਤੇ ਇਸ ਆਯੁਸ਼ਮਾਨ ਸਕੀਮ ਵਾਸਤੇ ਕੇਂਦਰ ਵੱਲੋਂ ਪੈਸੇ ਆਏ, ਉਹਨਾਂ ਨੂੰ ਮਿਸ ਯੂਟਿਲਾਈਜ਼ ਕਰਦੀ ਹੈ, ਡਿਵਰਟ ਕਰਦੀ ਹੈ ਜਾਂ ਰਿਟੇਨ ਕਰਦੀ ਹੈ ਆਪਣੀਆਂ ਤਨਖਾਹਾਂ ਦੇਣ ਵਾਸਤੇ ਔਰ ਹੋਰ ਕੰਮਾਂ ਵਾਸਤੇ ਜਾਂ ਆਪਣੀ ਐਡਵਰਟਾਈਜ਼ਮੈਂਟ ਵਾਸਤੇ। ਇਹ ਬਹੁਤ ਹੀ ਗੰਭੀਰ ਮਾਮਲਾ ਹੈ ਔਰ ਅਸੀਂ ਮੰਗ ਕਰਦੇ ਹਾਂ ਕਿ ਇਸ ਵਾਸਤੇ ਪੰਜਾਬ ਦੇ ਸਿਹਤ ਮੰਤਰੀ ਨੂੰ ਤੁਰੰਤ ਅਸਤੀਫਾ ਦੇਣਾ ਚਾਹੀਦਾ, ਝੂਠ ਬੋਲਣ ਵਾਸਤੇ ਪੰਜਾਬ ਦੀ ਜਨਤਾ ਨੂੰ ਕਿ ਜੀ ਕੇਂਦਰ ਦਾ ਪੈਸਾ ਨਹੀਂ ਆਇਆ ਸੀ, ਇਸ ਕਰਕੇ ਸਕੀਮ ਰੁਕੀ ਹੋਈ, ਜਦਕਿ ਉਹਨਾਂ ਨੇ ਆਪਣਾ ਪੈਸਾ ਜਿਹੜਾ ਹੈਗਾ ਜਿਹੜਾ ਕੰਟਰੀਬਿਊਟ ਕਰਨਾ ਸੀ, ਉਹ ਨਹੀਂ ਕੀਤਾ। ਸੋ ਇੱਕ ਆਦਤ ਬਣ ਗਈ ਹੈ ਪੰਜਾਬ ਸਰਕਾਰ ਨੂੰ ਕਿ ਹਰ ਗੱਲ ਤੇ ਕੇਂਦਰ ਸਰਕਾਰ ਨੂੰ ਬਦਨਾਮ ਕਰਨ ਦੀ, ਜਦਕਿ ਸੱਚਾਈ ਇਹ ਹੈ ਕਿ ਇਹ ਆਪਣੀ ਜ਼ਿੰਮੇਵਾਰੀ ਨਿਭਾਉਣ 'ਚ ਪੂਰੀ ਤਰ੍ਹਾਂ ਵਿਫਲ ਹੋਈ ਹੈ ਔਰ ਪੰਜਾਬ ਦੀ ਜਨਤਾ ਦੇ ਨਾਲ, ਉਹਦੇ ਜਾਨ ਮਾਲ ਦੇ ਨਾਲ ਖਿਲਵਾੜ ਕਰ ਰਹੀ ਹੈ, ਜਿਹੜਾ ਬਹੁਤ ਗੰਭੀਰ ਮਾਮਲਾ ਹੈ।
ਸਰ, ਕੁਝ ਦਿਨ ਪਹਿਲਾਂ ਤੁਸੀਂ ਵੀ ਖਬਰ ਦੇਖੀ ਹੋਣੀ ਕਿ ਨੱਡਾ ਜੀ ਨੇ ਇਸ ਗੱਲ ਤੇ ਮਤਲਬ ਗੱਲਬਾਤ ਕੀਤੀ ਸੀਗੀ, ਜਿਹੜੇ ਪੇਮੈਂਟ ਹੈਗੀ ਹੈ ਕਲੀਅਰ ਕਰ ਦੇਣੀ ਚਾਹੀਦੀ ਹੈ, ਤੇ ਅੱਗੋਂ Punjab Government ਨੇ ਰਿਪਲਾਈ ਕੀਤਾ ਸੀ, ਅਗਰ ਤੁਹਾਨੂੰ ਲੋਕਾਂ ਦੀ ਨੇ ਜਨਤਾ ਦੀ ਪਰਵਾਹ ਹੈਗੀ ਹੈ ਤੇ ਜਿਹੜਾ 8000 ਕਰੋੜ ਪੰਜਾਬ ਦਾ ਰੁਕਿਆ ਹੋਇਆ ਤੁਸੀਂ ਕਿਉਂ ਨਹੀਂ ਦੇ ਦਿੰਦੇ?
ਸਵਾਲ ਤਾਂ ਇਹੀ ਹੈ ਨਾ ਜੀ, ਕੇਂਦਰ ਸਰਕਾਰ ਵੱਲੋਂ ਕੋਈ ਫੰਡ ਨਹੀਂ ਰੋਕਿਆ ਗਿਆ। ਫੰਡ ਉਹੀ ਰੁਕੇ ਨੇ ਜਿਹੜੇ ਤੁਹਾਨੂੰ ਪੈਸੇ ਭੇਜੇ, ਤੁਸੀਂ ਜਿਸ ਪਰਪਸ ਲਈ ਭੇਜੇ ਉਸ ਪਰਪਸ ਲਈ ਤੁਸੀਂ ਯੂਜ਼ ਨਹੀਂ ਕੀਤੇ। ਆ ਹੁਣ ਜਿਹੜਾ 355.48 ਕਰੋੜ ਰੁਪਈਆ ਆਯੁਸ਼ਮਾਨ ਸਕੀਮ ਵਾਸਤੇ, ਲੋਕਾਂ ਦੀ ਸਿਹਤ ਵਾਸਤੇ, ਲੋਕਾਂ ਦੇ ਇਲਾਜ ਵਾਸਤੇ ਭੇਜਿਆ, ਜਦ ਤੁਸੀਂ ਉਹਨੂੰ ਯੂਟਿਲਾਈਜ਼ ਨਹੀਂ ਕੀਤਾ, ਉਹਨੂੰ ਡਾਇਵਰਟ ਕਰ ਲਿਆ, ਇਸ ਤੋਂ ਵੱਡਾ ਘਟੀਆ ਹਲਕਾ ਕੰਮ ਕੀ ਹੋ ਸਕਦਾ? ਇਸੇ ਤਰੀਕੇ ਬਾਕੀ ਫੰਡਸ ਦੀ ਇਸ਼ੂ ਹੈ ਔਰ ਕੇਂਦਰ ਦਾ ਸਿਸਟਮ ਬੜਾ ਕਲੀਅਰ ਹੈਗਾ ਕਿ ਕਿਸ਼ਤ ਭੇਜੀ ਹੈ ਤੁਹਾਨੂੰ, ਉਹਦਾ ਯੂਟਿਲਾਈਜੇਸ਼ਨ ਸਰਟੀਫਿਕੇਟ ਦੇ ਦਿਓ, ਅਗਲੀ ਕਿਸ਼ਤ ਲੈ ਲਓ। ਜੇ ਪਿਛਲੀ ਕਿਸ਼ਤ ਦਾ ਹਿਸਾਬ ਹੀ ਨਹੀਂ ਦੇਣਾ ਤੁਸੀਂ, ਉੱਥੇ ਲਗਾਉਣਾ ਨਹੀਂ ਜਿਸ ਪਰਪਸ ਲਈ ਆਇਆ, ਤੇ ਫਿਰ ਅਗਲਾ ਫੰਡ ਕਿੱਥੋਂ ਆਏਗਾ?
ਉਹਨਾਂ ਦਾ ਇਹ ਕਹਿਣਾ ਹੈ ਕਿ ਬਈ ਜਿੱਥੇ ਇੱਥੇ BJP ਦੀ ਪਾਰਟੀ ਨਹੀਂ ਹੈਗੀ ਸੱਤਾ ਦੇ ਵਿੱਚ, ਉੱਥੇ ਉੱਥੇ ਸਾਰੇ ਪਾਸੇ ਸਮੱਸਿਆ ਦੇਖਣ ਨੂੰ ਮਿਲਦੀ ਪਈ।
ਸਮੱਸਿਆ ਸਿਰਫ ਆਮ ਆਦਮੀ ਪਾਰਟੀ ਨੂੰ ਦਿੱਲੀ ਔਰ ਪੰਜਾਬ 'ਚ ਹੀ ਆਉਂਦੀ ਹੈ। ਹਿਮਾਚਲ 'ਚ ਇਸ ਵੇਲੇ ਕਾਂਗਰਸ ਦੀ ਸਰਕਾਰ, ਉੱਥੇ ਤਾਂ ਕੋਈ ਸਮੱਸਿਆ ਨਹੀਂ ਆਈ ਇਸ ਤਰ੍ਹਾਂ ਦੀ। ਹੋਰ ਰਾਜਾਂ ਦੇ ਵਿੱਚ ਵੀ ਸਰਕਾਰਾਂ ਇਹਨਾਂ ਦੀਆਂ ਆਈਆਂ, ਉੱਥੇ ਕੋਈ ਸਮੱਸਿਆ ਨਹੀਂ ਆਈ। ਇਹ ਕੇਵਲ ਆਮ ਆਦਮੀ ਪਾਰਟੀ ਨੂੰ ਸਮੱਸਿਆ ਆਉਂਦੀ ਹੈ, ਢਿੱਡ ਪੀੜ ਹੁੰਦੀ ਹੈ। ਫਿਰ ਉਹਨਾਂ ਇੱਧਰ ਉੱਧਰ ਪੈਸੇ ਕਰਨਾ ਜਿਹਨਾਂ ਕਿ ਹਜ਼ਮ ਹੋ ਜਾਏ ਉਹਨਾਂ ਨੂੰ। ਠੀਕ ਹੈ, ਬਹੁਤ ਬਹੁਤ ਧੰਨਵਾਦ।
ਹਾਂਜੀ, ਕਿੱਦਾਂ ਦੇ ਜਿਹੜੇ ਕੰਮ ਜਿਹੜੇ ਨੇ Ayushman Card ਦੇ ਪੰਜਾਬ ਵਾਸੀਆਂ ਵਾਸਤੇ ਜਿਹੜੇ ਹਸਪੀਟਲ ਬੰਦ ਹੋ ਚੁੱਕੇ ਨੇ, ਕਿ ਕਿਉਂ ਬੰਦ ਹੋ ਗਏ ਨੇ, ਕੀ ਕਾਰਨ?
ਦੇਖੋ, ਅਸੀਂ ਤਾਂ ਪਹਿਲੇ ਦਿਨ ਤੋਂ ਇਸ ਗੱਲ ਦੀ ਦੁਹਾਈ ਦੇ ਰਹੇ ਹਾਂ ਕਿ ਇਹ ਬੜਾ ਸਿੱਧਾ ਸਿੱਧਾ ਜਿਹੜਾ ਨੁਕਸਾਨ ਔਰ ਘਾਣ ਆ ਪੰਜਾਬ ਦੀ ਜਨਤਾ ਭੋਲੀ ਭਾਲੀ ਭੁਗਤ ਰਹੀ ਆ। ਦੇਖੋ, 50 ਲੱਖ ਦੇ ਆਸ-ਪਾਸ ਜਿਹੜੇ Ayushman Card ਨੇ, 2 ਕਰੋੜ ਜਨਤਾ, ਉਹ ਪਰਿਵਾਰਾਂ 'ਚ ਲਗਭਗ 2 ਕਰੋੜ ਲੋਕ ਉਹ ਤੋਂ ਪ੍ਰਭਾਵਿਤ ਹੋ ਰਹੇ ਨੇ। ਹੁਣ ਉਹ 2 ਕਰੋੜ ਲੋਕ ਕੋਈ ਮੇਜਰ ਇਲਾਜ ਕਰਾਉਣਾ ਤਾਂ ਕਿੱਥੇ ਜਾਣਗੇ? ਉਹਨਾਂ ਨੂੰ ਇਸ ਕਾਰਡ ਦੇ ਰਾਹੀਂ ਇਲਾਜ ਮਿਲਦਾ। ਅਗਰ ਉਹਨਾਂ ਦਾ ਪੈਸਾ ਹਸਪੀਟਲਾਂ ਦਾ ਸਰਕਾਰ ਸਮੇਂ ਤੇ ਨਹੀਂ ਦਿੰਦੀ, ਪੇ ਨਹੀਂ ਕਰਦੀ, ਤਾਂ ਕੌਣ ਜ਼ਿੰਮੇਵਾਰ ਹੈ? ਸਰਕਾਰ, ਪੰਜਾਬ ਸਰਕਾਰ ਜ਼ਿੰਮੇਵਾਰ ਹੈ। ਔਰ ਉਹਨਾਂ ਨੂੰ ਫੰਡ ਕੇਂਦਰ ਵੱਲੋਂ ਪਹਿਲਾਂ ਮੁਹੱਈਆ ਹੋ ਚੁੱਕੇ ਨੇ। ਔਰ ਪਿਛਲੇ ਦਿਨੀ ਇਹ ਬੜਾ ਚੀਕਦੇ ਸੀ, ਬੜਾ ਰੌਲਾ ਪਾਉਂਦੇ ਸੀਗੇ ਕਿ ਸਾਡਾ ਪੈਸਾ, ਤੁਹਾਨੂੰ ਯਾਦ ਹੋਣਾ ਹਸਪੀਟਲ ਵਾਲਾ ਨੇ ਜਦੋਂ ਬੰਦ ਕੀਤਾ ਉਹਨਾਂ ਨੇ ਕਿਹਾ ਸੀ ਸਾਡਾ 600 ਕਰੋੜ ਰੁਪਈਆ ਬਕਾਇਆ। ਇਹਨਾਂ ਨੇ ਕਿਹਾ ਸੀ ਸਾਡਾ 350 ਕਰੋੜ ਦੇਣਦਾਰੀ ਆ ਪੰਜਾਬ ਸਰਕਾਰ ਨੇ, ਉਹ ਜੋ 200 ਕਰੋੜ ਕਹਿੰਦੇ ਸੀ ਕੇਂਦਰ ਸਰਕਾਰ ਦੀ ਆ। ਅੱਜ ਕੇਂਦਰ ਸਰਕਾਰ ਨੇ ਸਿੱਧਾ ਸਿੱਧਾ ਇੱਕ ਐਫੀਡੇਵਿਟ ਦੇਤਾ ਵੀ ਆਹ ਦੇਖੋ, ਅਸੀਂ ਤਾਂ 350 ਕਰੋੜ ਤੋਂ ਪਲੱਸ ਜਿਹੜਾ ਰੁਪਈਆ ਦਿੱਤਾ, ਉਹਦਾ ਯੂਟੀਲਾਈਜ਼ ਸਰਟੀਫਿਕੇਟ ਦੇਣਾ ਇਹਨਾਂ ਦਾ ਫਰਜ਼ ਬਣਦਾ, ਅਖਲਾਕੀ ਇਹ ਜ਼ਿੰਮੇਵਾਰੀ ਬਣਦੀ ਆ, ਤੇ ਉਹ ਦੇ ਕੇ ਹੋਰ ਜਿੰਨਾ ਮਰਜ਼ੀ ਲੈਣਗੇ। ਉਹ ਤੁਸੀਂ ਪੈਸਾ ਕਿਉਂ ਨਹੀਂ ਦੇ ਰਹੇ? ਨਹੀਂ ਦੇ ਰਹੇ ਤਾਂ ਨੀਅਤ ਤੇ ਸ਼ੱਕ ਹੋ ਰਿਹਾ ਕਿ ਉਹ ਪੈਸਾ ਤੁਸੀਂ ਕਿਤੇ ਹੋਰ ਯੂਜ਼ ਕਰ ਲਿਆ, ਲੇਕਿਨ ਭੁਗਤ ਕੌਣ ਰਿਹਾ? ਨੁਕਸਾਨ ਕਿਹਦਾ ਹੋ ਰਿਹਾ? ਪੰਜਾਬ ਦੀ ਜਨਤਾ ਦਾ। ਉਹ ਜਿਹੜੇ 2 ਕਰੋੜ ਲੋਕ ਬੈਨੀਫੀਸ਼ੀਅਰੀ ਜਿਨ੍ਹਾਂ ਨੂੰ ਇਹ ਤੋਂ ਇਲਾਜ ਮਿਲਣਾ, ਉਹ ਭੁਗਤ ਰਹੇ ਆ। ਸੋ ਇਸ ਕਰਕੇ ਅਸੀਂ ਆਪਣੀ ਸਿੱਧੀ ਸਿੱਧੀ ਇਹ ਆਵਾਜ਼ ਚੱਕ ਰਹੇ ਹਾਂ, ਇਹਨਾਂ ਨੂੰ ਝੂਠ ਨੂੰ ਬੰਦ ਕਰਨਾ ਚਾਹੀਦਾ।
ਕਦੋਂ ਤੱਕ ਲੱਗਦਾ ਹੈ ਸਕੀਮ ਦੁਬਾਰਾ ਸ਼ੁਰੂ ਹੋ ਜਾਏਗੀ?
ਨਹੀਂ, ਦੇਖੋ, ਸਰਕਾਰ ਵੱਲੋਂ ਇਹ ਤਾਂ ਹਾਈ ਕੋਰਟ 'ਚ ਕੇਸ ਆ, ਹਾਈ ਕੋਰਟ ਕੱਲ੍ਹ ਨੂੰ ਇਹਦੀ ਅੱਜ ਵੀ ਫਟਕਾਰ ਲਾਈ ਹੈ, ਕੱਲ੍ਹ ਨੂੰ ਵੀ ਲਾਊਗੀ। ਪਬਲਿਕ ਹਿੱਤ ਦੀ ਸਕੀਮ ਹੈ, ਇਹ ਤਾਂ ਚੱਲਦੀ ਰਹਿਣੀ ਚਾਹੀਦੀ, ਇਹਨੂੰ ਬੰਦ ਹੋਣਾ ਹੀ ਨਹੀਂ ਚਾਹੀਦਾ। ਇਹ ਸਰਕਾਰ ਦਾ ਸਭ ਤੋਂ ਵੱਡਾ ਧਰਮ ਆ, ਜਿਸ ਗੱਲ ਨੂੰ ਲੈ ਕੇ ਸੱਤਾ 'ਚ ਆਏ ਆ। ਹੈਲਥ ਦਾ ਇੱਕ ਇਸ਼ੂ ਇਹਨਾਂ ਨੇ ਪ੍ਰਮੁੱਖਤਾ ਦੇ ਨਾਲ ਰੱਖਿਆ ਸੀ, ਉਸੇ ਹੈਲਥ ਦੇ ਸਿਸਟਮ ਦੇ ਨਾਲ ਆਪਾਂ ਖਿਲਵਾੜ ਕਰ ਰਹੇ ਹਾਂ।
ਕਿਉਂ ਜਿਹੜਾ ਆਯੁਸ਼ਮਾਨ ਜਿਹੜਾ ਕਾਰਡ ਹੈਗਾ ਕਿਉਂ ਬੰਦ ਕੀਤਾ ਗਿਆ, ਕਿਸ ਕਾਰਨ ਬੰਦ ਕੀਤਾ ਗਿਆ? ਸੋ ਸਾਫ਼ ਤੌਰ ਤੇ ਇਹਨਾਂ ਦਾ ਇਹ ਵੀ ਕਹਿਣਾ ਸੀਗਾ ਕਿ ਆਹ ਜਿਹੜੇ ਜਨਤਾ ਦੇ ਵਾਸਤੇ ਪੇਮੈਂਟ ਦਿੱਤੀ ਗਈ ਹੈਗੀ ਹੈ ਤੇ ਉਹ ਇਹ ਤੱਕ ਕਲੀਅਰ ਕਿਉਂ ਨਹੀਂ ਕੀਤੀ ਗਈ। ਉੱਥੇ ਹੀ ਅਗਰ ਗੱਲ ਕਰੀਏ ਆਮ ਆਦਮੀ ਪਾਰਟੀ ਦੇ ਨਾਲ, ਸਾਫ਼ ਤੌਰ ਤੇ ਇਹ ਵੀ ਕਹਿਣਾ ਸੀਗਾ ਕਿ ਸਾਨੂੰ ਪਾਰਟੀ ਵੱਲੋਂ ਪਿੱਛੋਂ ਜਿਹੜੇ ਫੰਡ ਨੇ ਉਹ ਰੋਕੇ ਹੋਏ ਨੇ, ਜਿਸ ਕਰਕੇ ਇਹ ਚੀਜ਼ਾਂ ਕਲੀਅਰ ਨਹੀਂ ਹੋ ਰਹੀਆਂ। ਸੋ ਆਉਣ ਵਾਲੇ ਦਿਨਾਂ 'ਚ ਹੀ ਪਤਾ ਲੱਗੇਗਾ ਕਿ ਕਿਹੜੀਆਂ ਚੀਜ਼ਾਂ ਤੇ ਕਿੰਨਾ ਕਾਰਨਾਂ ਕਰਕੇ ਇਹ ਪੇਮੈਂਟ ਜਿਹੜੀ ਰੁਕੀ ਹੋਈ ਔਰ ਕਲੀਅਰ ਨਹੀਂ ਹੋਈ। ਆਉਣ ਵਾਲੇ ਦਿਨਾਂ ਤੱਕ ਕਦੋਂ ਤੱਕ ਜਿਹੜੀ ਇਹ ਸਕੀਮ ਹੈ ਇੱਦਾਂ ਹੀ ਜਿਹੜੀ ਹੈ ਹਸਪੀਟਲਾਂ ਵਿੱਚ ਰੁਕੀ ਰਹੇਗੀ। ਸੋ ਅਸੀਂ ਆਸ ਕਰਦੇ ਹਾਂ ਕਿ ਤੁਹਾਨੂੰ ਸਾਡਾ ਤਾਂ ਪ੍ਰੋਗਰਾਮ ਬਹੁਤ ਹੀ ਵਧੀਆ ਲੱਗਿਆ ਹੋਣਾ। ਲੁਧਿਆਣਾ ਦੇ ਪੇਜ ਲਾਈਕ ਕਰੋ, ਸਬਸਕ੍ਰਾਈਬ ਕਰੋ, ਪ੍ਰੋਗਰਾਮ ਵਧੀਆ ਲੱਗੇ ਸੋ ਸ਼ੇਅਰ ਕਰੋ। ਸੋ ਕੈਮਰਾ ਪਰਸਨ ਸੰਜੇ ਦੇ ਨਾਲ ਹਰਦੀਪ ਦੁਆ ਨੂੰ ਦਿਓ ਇਜਾਜ਼ਤ, ਧੰਨਵਾਦ ਤੇ ਜੁੜੇ ਰਹੋ Ludhiana Live ਦੇ ਨਾਲ।